ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਫੱਲੜ, ਜਿਹੜਾ ਕਿ ਜੋਧਪੁਰ ਬੱਗਾ ਸਿੰਘ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਤੇ ਜ਼ਿਲ੍ਹਾ ਬਠਿੰਡਾ ਜੀ। ਤੇ ਆਪਾਂ ਪਿੰਡ ਦੇ ਵਿੱਚ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ ਆਪਾਂ ਇੱਥੇ ਨਾ ਪੁਰਾਤਨ ਦਰਵਾਜ਼ੇ ਬਣੇ ਹੋਏ ਆ, ਆਪਾਂ ਤੁਹਾਨੂੰ ਦਿਖਾਉਣੇ ਆ ਉਹ। ਤੇ ਇੱਧਰ ਆਪਣੇ ਨਾਲ ਨੇ ਬਾਈ ਜਸਮੀਤ। ਬਾਈ ਚੱਲੀਏ?
ਚਲੋ ਜੀ।
ਠੀਕ ਹੈ ਜੀ। ਹੁਣ ਆ ਗਏ ਜੀ ਆਪਾਂ ਬੱਸ ਸਟੈਂਡ ਦੇ ਕੋਲੇ ਤੇ ਸਾਹਮਣੇ ਬੋਰਡ ਲੱਗਿਆ ਹੋਇਆ ਤੇ ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਆ। ਆ ਜਾ ਉਰਾਂ ਜਾ। ਆਹ ਤੁਸੀਂ ਦੇਖ ਸਕਦੇ ਹੋ ਕਿੱਡੇ ਸੋਹਣੇ ਤੋੜੇ ਬਣੇ ਆ। ਜਾ ਬਾਈ ਗਾਂਹ ਵੀ ਦਿਖਾ ਦੇ। ਇਹ ਬੱਸ ਸਟੈਂਡ ਆ ਜੀ ਇਸ ਪਿੰਡ ਦਾ। ਕਿੱਡੇ ਸੋਹਣੇ ਲੱਗਦੇ ਆ ਤੋੜੇ ਹਨਾ। ਤੇ ਉਧਰਲੀ ਸਾਈਡ ਵੀ ਤੋੜੇ ਸਾਰੇ ਸਾਈਡਾਂ ਤੇ ਰੱਖੇ ਹੋਏ ਆ ਤੇ ਇੱਧਰ ਵੀ ਸੋਹਣਾ ਮਾਹੌਲ ਆ ਅੱਡੇ ਦਾ। ਤੇ ਬਾਕੀ ਅੱਗੇ ਕਹਿੰਦੇ ਛੇ ਦਰਵਾਜ਼ੇ ਬਣੇ ਹੋਏ ਆ ਹਨਾ ਬਾਈ, ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਅੱਜ ਬਾਈ ਚੱਲੀਏ। ਜਿਵੇਂ ਬਾਈ ਨੇ ਕਿਹਾ ਸੀਗਾ ਵੀ ਛੇ ਦਰਵਾਜ਼ੇ ਬਣੇ ਹੋਏ ਆ ਤੇ ਆਹ ਦੋ ਦਰਵਾਜ਼ੇ ਆ ਗਏ ਤੇ ਤੀਜਾ ਦਰਵਾਜ਼ਾ ਇਧਰ ਸਾਹਮਣੇ ਆ ਗਿਆ ਤੇ ਆਹ ਚੌਥਾ ਦਰਵਾਜ਼ਾ ਤੇ ਆ ਗਿਆ ਜੀ ਪੰਜਵਾਂ ਦਰਵਾਜ਼ਾ ਤੇ ਛੇਵਾਂ ਦਰਵਾਜ਼ਾ। ਇਹ ਛੇ ਦਰਵਾਜ਼ੇ ਸੀਗੇ ਪਿੰਡ ਦੇ ਵਿੱਚ ਜਿਹੜੇ ਕਿ ਇੱਕੋ ਜਿਹੇ ਦਰਵਾਜ਼ੇ ਬਣੇ ਹੋਏ ਆ। ਇਹ ਬਾਈ ਇਕੱਠੇ ਭਰਾਵਾਂ ਦੇ ਹੋਣਗੇ ਹਨਾ? ਠੀਕ ਹੈ, ਸੋਹਣੇ ਲੱਗਦੇ ਦਰਵਾਜ਼ੇ ਹਨਾ। ਤੇ ਦਰਵਾਜ਼ੇ ਕਾਫੀ ਇਸ ਪਿੰਡ ਦੇ ਵਿੱਚ। ਅੱਗੇ ਵੀ ਤੁਹਾਨੂੰ ਆਹ ਦਿਖਾ ਦਿੰਦੇ ਆ, ਆਹ ਵੀ ਦਰਵਾਜ਼ੇ ਬਣੇ ਹੋਏ ਆ, ਕਾਫੀ ਪੁਰਾਣੇ ਦਰਵਾਜ਼ੇ ਆ ਇਹ ਵੀ। ਆਹ ਦਰਵਾਜ਼ਾ ਵੀ ਕਾਫੀ ਪੁਰਾਣਾ। ਦਰਵਾਜ਼ੇ ਦੇਖਣ ਤੋਂ ਬਾਅਦ ਹੁਣ ਆਪਾਂ ਆ ਗਏ ਜੀ ਗੁਰਦੁਆਰਾ ਸਾਹਿਬ ਦੇ ਕੋਲੇ। ਗੁਰਦੁਆਰਾ ਸ਼੍ਰੀ ਉੱਤਮਸਰ ਸਾਹਿਬ ਪਿੰਡ ਫੱਲੜ। ਇਹ ਆ ਜੀ ਪਿੰਡ ਦਾ ਗੁਰਦੁਆਰਾ ਸਾਹਿਬ। ਆਪਾਂ ਚੱਲਦੇ ਹਾਂ ਅੰਦਰ। ਸਾਹਮਣੇ ਹੀ ਆ ਗਿਆ ਜੀ ਗੁਰਦੁਆਰਾ ਸਾਹਿਬ ਤੇ ਇੱਧਰ ਲੰਗਰ ਹਾਲ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਸੰਤ ਬਾਬਾ ਬਿਸ਼ਨ ਗਿਰੀ ਜੀ ਦੀ ਸਮਾਧ ਬਣੀ ਹੋਈ ਆ। ਇਸ ਤੋਂ ਅੱਗੇ ਹੁਣ ਕਿੱਥੇ ਜਾਣਾ ਬਾਈ ਆਪਾਂ? ਤੇ ਇੱਕ ਸਕੂਲ ਆ ਜੀ, ਸਕੂਲ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਪੱਚੀ ਸੌ ਦੀ ਤੇ ਤਿੰਨ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਆ ਤਕਰੀਬਨ। ਬਹੁਤ ਸੋਹਣਾ ਪਿੰਡ ਹੈ। ਤੇ ਇਧਰਲੀ ਸਾਈਡ ਵਾਟਰ ਬਾਕਸ ਆ ਤੇ ਵਾਟਰ ਬਾਕਸ ਦੇ ਨਾਲ ਹੀ ਹੈਗਾ ਸਕੂਲ। ਤੇ ਸਾਹਮਣੇ ਆ ਗਈ ਦਾਣਾ ਮੰਡੀ।
ਇਹ ਆ ਦਾਣਾ ਮੰਡੀ ਜੀ ਪਿੰਡ ਦੀ, ਤੇ ਇਧਰਲੀ ਸਾਈਡ ਆ ਗਿਆ ਸਕੂਲ।
ਮੰਨ ਕੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਆ ਬਾਈ।
ਆ ਪਹਿਲੀ ਪਹਿਲੀ ਤੋਂ ਪੰਜਵੀਂ ਤੱਕ ਹੈ।
ਹਾਂ, ਪਹਿਲੀ ਤੋਂ ਪੰਜਵੀਂ ਤੱਕ ਆ ਬਾਈ। ਇਹ ਜਿਹੜਾ ਪਰਲਾ ਉਹ ਮੰਨ ਕੇ ਕਿ ਤਿੰਨ ਕਲਾਸਾਂ ਉਹ।
ਹਾਂ, ਇਹ ਪ੍ਰਾਇਮਰੀ ਆ ਗਿਆ ਹਨਾ।
ਹਾਂ, ਪ੍ਰਾਇਮਰੀ ਹੈਗਾ ਬਾਈ ਇਹ।
ਬਈ ਆਪਣੇ ਪਿੰਡ ਦਾ ਨਾਂ ਨਹੀਂ ਸਮਝ ਲੱਗੀ, ਜੋਧਪੁਰ ਬੱਗਾ ਸਿੰਘ ਆ ਕਿ ਫੱਲੜਾ ਪਿੰਡ ਦਾ ਨਾਂ?
ਇਹ ਬਈ ਦੋਵੇਂ ਨਾਂ ਹੀ ਆ।
ਦੋਵੇਂ ਨਾਂ ਚੱਲਦੇ ਆ।
ਪਰ ਬੱਗਾ ਸਿੰਘ ਹੈ ਇਹ, ਮਤਲਬ ਕਿ ਆਪਣੇ ਬਜ਼ੁਰਗ ਦਾ ਨਾਂ ਸੀਗਾ ਇੱਥੋਂ ਦਾ।
ਨਹੀਂ, ਜਿਹੜਾ ਇਹ ਜੋਧਪੁਰ ਬੱਗਾ ਸਿੰਘ ਆ, ਬਜ਼ੁਰਗ ਦਾ ਨਾਂ ਸੀ?
ਹਾਂਜੀ, ਲੱਗਦਾ ਵੇਖਣ 'ਚ ਲੱਗਦਾ ਆਪਾਂ ਨੂੰ, ਆਪਾਂ ਨੂੰ ਪਤਾ ਤਾਂ ਹੈ ਨਹੀਂ ਜੀ।
ਹਾਂ, ਨਾਂ ਤੋਂ ਪਤਾ ਲੱਗਦਾ ਹਨਾ।
ਬਾਕੀ ਆ ਬਾਈ ਦੇ ਪੁੱਛ ਲੈਂਦੇ ਆ ਆਪਣੇ ਮੰਨ ਕੇ ਸਕੂਲ ਦੇ ਰਾਖੀ ਆ, ਇਹਨੂੰ ਚੌਕੀਦਾਰ ਕਹਿੰਦੇ ਆ।
ਸਰਕਾਰੀ ਪ੍ਰਾਇਮਰੀ ਸਕੂਲ ਜੋਧਪੁਰ ਬੱਗਾ ਸਿੰਘ ਤੇ ਬਲਾਕ ਸੰਗਤ, ਜ਼ਿਲ੍ਹਾ ਬਠਿੰਡੇ ਚ ਪੈਂਦਾ ਇਹ ਪਿੰਡ ਆਪਣਾ।
ਜੀ।
ਆ ਝੂਲੇ ਆ ਗਏ,
ਹਾਂ ਬਈ, ਇਹ ਰਿਫਾਈਨਰੀ ਨੇ ਕੀਤਾ ਜੀ।
ਘੈਂਟ ਆ ਕੰਮ ਯਾਰ ਹਨਾ, ਜਵਾਕਾਂ ਖਾਤਰ ਖੇਡਣ ਨੂੰ ਇਹ।
ਆ ਪੁਰਾਣੇ ਕਮਰੇ ਆ ਬਈ ਆਪਣੇ ਇਹ ਹੁਣ ਤਾਂ।
ਅੱਛਾ, ਪੁਰਾਣੀ ਬਿਲਡਿੰਗ ਆ ਸਕੂਲ ਦੀ ਬਈ ਆ?
ਹਾਂ ਹਾਂ ਬਈ, ਬਹੁਤ ਟਾਈਮ ਹੋ ਗਿਆ ਹੁਣ ਬਈ, ਬੰਦ ਹੀ ਪਿਆ ਹੁਣ ਤਾਂ ਇਹ ਕਮਰੇ।
ਠੀਕ ਹੈ, ਸਕੂਲ ਦੀ ਪੁਰਾਣੀ ਬਿਲਡਿੰਗ ਹੈ ਜੀ। ਅੱਗੇ ਸਕੂਲ ਹੈਗਾ ਮਿਡਲ ਸਕੂਲ।
ਇੱਧਰਲਾ ਮਿਡਲ ਸਕੂਲ ਆ ਬਈ। ਜਿਹੜੇ ਆ ਦੋ ਕਮਰੇ ਆ ਬਈ, ਇਹ ਰਿਫਾਈਨਰੀ ਨੇ ਦਿੱਤੇ ਆ।
ਰਿਫਾਈਨਰੀ ਨੇ।
ਹਾਂ ਬਈ, ਐਚ ਵੀ ਨੇ ਮੰਨ ਕੇ ਕਿ ਇਹ ਆ ਝੂਲੇ ਵੀ
ਇਧਰਲੀ ਸਾਈਡ ਵੀ ਝੂਲੇ ਆ।
ਇੱਕ ਸਰ- ਸਰਕਾਰੀ ਚ ਆ ਬਈ ਦੋ ਕਮਰੇ, ਉਹ ਵੀ ਰਿਫਾਈਨਰੀ ਨੇ ਦਿੱਤੇ, ਇੱਕ ਪਰਾਂ ਸ਼ੈੱਡ ਬਣੀ ਜਾਂਦਾ।
ਸਾਹਮਣੇ ਆ ਗਿਆ ਸਰਕਾਰੀ ਮਿਡਲ ਸਕੂਲ। ਪਿੰਡ ਦਾ ਨਾਮ ਜੋਧਪੁਰ ਬੱਗਾ ਸਿੰਘ, ਇਹ ਬਜ਼ੁਰਗਾਂ ਦਾ ਨਾਂ ਹੋਊਗਾ ਬਾਈ ਹਨਾ?
ਹਾਂਜੀ ਬਈ, ਬੱਗਾ ਪੱਤੀ ਮਤਲਬ ਬਜ਼ੁਰਗਾਂ ਦਾ ਹੀ।
ਠੀਕ ਹੈ। ਇਹ ਸੀਗਾ ਜੀ ਪਿੰਡ ਦਾ ਸਕੂਲ, ਸਰਕਾਰੀ ਪ੍ਰਾਇਮਰੀ ਤੇ ਮਿਡਲ, ਅੱਠਵੀਂ ਤੱਕ ਸਕੂਲ ਹੈ। ਜ਼ਿਆਦਾਤਰ ਆਪਣੇ ਪਿੰਡਾਂ 'ਚ ਅੱਠਵੀਂ ਤੱਕ ਹੀ ਹੈ ਸਕੂਲ, ਬਹੁਤ ਘੱਟ ਪਿੰਡਾਂ ਜਿੱਥੇ ਪਲੱਸ ਟੂ ਤੱਕ, ਦਸਵੀਂ ਤੱਕ ਹੈਗੇ ਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਗਈ। ਇਹ ਹੈਗਾ ਜੀ ਪਿੰਡ ਦਾ ਵਿਊ ਉੱਪਰ ਦਾ। ਤੇ ਆ ਪਤੰਗ ਉਡਾਈ ਜਾਂਦੇ ਆਪਣੇ ਨੌਜਵਾਨ। ਜਿੱਥੋਂ ਦੇ ਦੂਰ ਦੂਰ ਤੱਕ, ਜਿੱਥੋਂ ਤੱਕ ਆਪਣੀ ਨਿਗਾਹ ਪੈਂਦੀ ਹੈ, ਸਾਹਮਣੇ ਪੁਰਾਣੇ ਦਰਵਾਜ਼ੇ ਤੇ ਆਪਾਂ ਚੁਬਾਰੇ ਵੀ ਦੇਖ ਰਹੇ ਹਾਂ। ਤੇ ਉਹ ਸਾਹਮਣੇ ਵਾਲੀ ਸਾਈਡ ਆ ਗਿਆ ਗੁਰਦੁਆਰਾ ਸਾਹਿਬ। ਮੈਂ ਕਿਹਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਵੀ ਆ।
ਸਾਹਮਣੇ ਬਹੁਤ ਸੋਹਣਾ ਪੁਰਾਣਾ ਮਕਾਨ ਬਣਿਆ ਹੋਇਆ, ਦਰਵਾਜ਼ਾ ਸੰਨ ਉੱਨੀ ਸੌ ਤਰਵੰਜਾ ਵੇਲੇ ਦਾ। ਕਾਫੀ ਸੋਹਣਾ ਦਰਵਾਜ਼ਾ ਹੈਗਾ ਤੇ ਉੱਪਰ ਚਵਾਰਾ ਬਣਿਆ ਹੋਇਆ, ਜਿਵੇਂ ਪਹਿਲਾਂ ਆਪਣੇ ਘਰ ਹੁੰਦੇ ਸੀਗੇ ਦਰਵਾਜ਼ਿਆਂ ਵਾਲੇ ਘਰ ਤੇ ਚਵਾਰਾ ਹੁੰਦਾ ਸੀ ਉੱਪਰ। ਤੇ ਬਹੁਤ ਸੋਹਣਾ ਸਾਂਭਿਆ ਹੋਇਆ ਦਰਵਾਜ਼ਾ, ਰੰਗ ਕਰਿਆ ਹੋਇਆ ਹੈਗਾ। ਤੇ ਬਾਈ ਸ਼ੌਂਕੀ ਆ ਪੂਰੇ, ਆਪਾਂ ਦਿਖਾਉਣੇ ਤੁਹਾਨੂੰ ਅੰਦਰ ਜਾ ਕੇ ਵੀ। ਇਹ ਦਰਵਾਜ਼ੇ ਦਾ ਗੇਟ ਆ ਜੀ, ਲੱਕੜ ਦਾ ਗੇਟ ਬਣਿਆ ਹੋਇਆ। ਤੇ ਆਹ ਘੋੜੀ ਦੀ ਖੁਰੀ ਹੈਗੀ। ਇਹ ਖੁਰੀ ਖੁਰੀ ਕਿਵੇਂ ਲਾਈ ਇੱਥੇ?
ਉਹ ਲਾਤੀ, ਚੰਗੀ ਹੁੰਦੀ ਹੈ।
ਚੰਗੀ ਹੁੰਦੀ ਆ, ਠੀਕ ਹੈ ਜੀ। ਤੇ ਇਹਨਾਂ ਦਾ ਘਰ ਆ ਜੀ ਅੰਕਲ ਹੋਰਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਧੀਆ ਸਾਂਭ ਕੇ ਰੱਖੀ ਬੈਠੇ ਜੀ ਤੁਸੀਂ।
ਹਾਂਜੀ।
ਤੇ ਆਹ ਮੈਸੀ ਵੀ ਕਾਫੀ ਪੁਰਾਣਾ ਜੀ, ਹਨਾ?
ਹਾਂਜੀ, ਪੰਜਾਹ ਸਾਲ ਪੁਰਾਣਾ।
ਇਹ ਆ ਗਿਆ ਜੀ ਮੈਸੀ ਟਰੈਟ, ਬਹੁਤ ਪੁਰਾਣਾ ਇਹ ਵੀ। ਸ਼ੌਂਕੀ ਅੰਕਲ ਹੋਰੀ ਪੂਰਾ ਦਰਵਾਜ਼ਾ ਸਾਂਭ ਕੇ ਰੱਖੀ ਬੈਠੇ ਆਪਣਾ ਪੁਰਾਣਾ ਇਹ। ਇਹ ਦਰਵਾਜ਼ੇ ਦੀ ਇਹ ਛੱਤ ਆ ਗਈ ਸਾਹਮਣੇ ਹੀ, ਬਾਲਿਆਂ ਦੀ ਛੱਤ ਆ ਇਹ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਪਿੰਡ ਦੇ ਵਿੱਚ। ਇਹ ਸੀਗਾ ਜੀ ਪਿੰਡ ਫੱਲੜ। ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ। ਤੇ ਮਿਲਦੇ ਹਾਂ ਕਿਸੇ ਨਵੇਂ ਪਿੰਡ ਨਵੇਂ ਬਲੌਗ ਦੇ ਨਾਲ। ਇਦਾਂ ਹੀ ਆਪਣੀਆਂ ਵੀਡੀਓ ਦੇਖਦੇ ਰਹੋ। ਦਿਖਾਉਣੇ ਆਪਾਂ ਤੁਹਾਨੂੰ ਮਾਘੀ ਦਾ ਮੇਲਾ ਨੈਕਸਟ ਬਲੌਗ ਦੇ ਵਿੱਚ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।